ਤਾਂ ਉਧਰ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਧ ਨੇ ਪੰਜਾਬ ਨੂੰ ਖੰਨਾ ਰਾਹੀਂ ਜੰਮੂ ਤੋਂ ਨਵਾਂ ਸ਼ਹਿਰ ਰਾਹੀਂ ਜੋੜਨ ਵਾਲੀ ਡਿਫੈਂਸ ਰੋਡ ਉੱਤੇ ਸਮਰਾਲਾ ਪੁਲ ਦੀ ਖਸਤਾ ਹਾਲਤ ਦਾ ਗੰਭੀਰ ਨੋਟਿਸ ਲਿੱਤਾ ਹੈ। ਤਾਂ ਏਡੀਸੀ, ਐਸਡੀਐਮ ਅਤੇ ਪੀਡਬਲਯੂਡੀ ਵਿਭਾਗ ਦੇ ਹੋਰ ਅਧਿਕਾਰੀਆਂ ਨੂੰ ਛੁੱਟੀ ਵਾਲੇ ਦਿਨ ਹੀ ਬੁਲਾਇਆ ਗਿਆ ਸੀ। ਉੱਥੇ 24 ਘੰਟਿਆਂ ਦੇ ਅੰਦਰ ਅੰਦਰ ਮੁਰੰਮਤ ਦਾ ਕੰਮ ਸ਼ੁਰੂ ਕਰਨ ਦੇ ਨਿਰਦੇਸ਼ ਦੇ ਦਿੱਤੇ ਨੇ। ਮੰਤਰੀ ਨੇ ਕਿਹਾ ਕਿ ਇਸ ਦਾ ਕੰਮ ਕੱਲ੍ਹ ਤੋਂ ਹੀ ਸ਼ੁਰੂ ਹੋ ਜਾਵੇਗਾ। ਉਹਨਾਂ ਕਿਹਾ ਕਿ ਪਿਛਲੀ ਸਰਕਾਰਾਂ ਦੇ ਕਾਰਜਕਾਲ ਦੌਰਾਨ ਪੁਲ ਨਿਰਮਾਣ ਵਿੱਚ ਲਾਪਰਵਾਹੀ ਦਿਖਾਈ ਗਈ ਸੀ। ਇਸ ਦੀ ਬਣਤਰ ਖੁਦ ਸਹੀ ਨਹੀਂ ਹੈ, ਪਰ ਹੁਣ ਇਸ ਨੂੰ ਦੁਬਾਰਾ ਬਣਾਉਣਾ ਸੰਭਵ ਨਹੀਂ ਹੈ, ਪਰ ਇਸ ਦੀ ਜਿਹੜੀ ਕਿ ਖਾਮੀਆਂ ਪਾਈਆਂ ਗਈਆਂ ਨੇ, ਉਸ ਨੂੰ ਜਲਦ ਜਿਹੜਾ ਕਿ ਦੂਰ ਕਰ ਲਿਆ ਜਾਵੇਗਾ।
ਹਲਕਾ ਖੰਨਾ ਦੇ ਜੋ ਸਮਰਾਲਾ ਰੋਡ ਦਾ ਪੁਲ ਹੈ, ਇਹਦੇ ਉਰੇ ਪਹੁੰਚੇ ਆ। ਬੇਸਿਕਲੀ ਇਹ ਡਿਫੈਂਸ ਰੋਡ ਮੰਨੀ ਜਾਂਦੀ ਹੈ। ਇਹ ਉਰੋਂ ਜਿਹੜੀ ਟ੍ਰੈਫਿਕ ਹੈ ਖੰਨੇ ਦੇ ਵਿੱਚੋਂ ਡਾਇਵਰਟ ਹੋ ਕੇ ਨਵਾਂ ਸ਼ਹਿਰ, ਹੁਸ਼ਿਆਰਪੁਰ, ਬੰਗਾ ਇੱਧਰ ਨੂੰ ਜਾਂਦੀ ਹੈ। ਇਹ ਜਿਹੜੀ ਸੜਕ ਹੈ, ਇਹ ਬੇਸਿਕਲੀ ਜਾ ਕੇ ਜੰਮੂ ਕਸ਼ਮੀਰ ਨੂੰ ਟੱਚ ਕਰ ਜਾਂਦੀ ਹੈ। ਇਹ ਐਡੀ ਲੌਂਗੈਸਟ ਰੋਡ ਹੈ, ਇਹ ਇੱਧਰ ਨੂੰ ਜਾਂਦੀ ਹੈ। ਸੋ ਜਿਹੜਾ ਖੰਨੇ ਤੋਂ ਜਦੋਂ ਟ੍ਰੈਫਿਕ ਡਿਵਰਟ ਹੁੰਦੀ ਹੈ, ਇਹ ਪੁਲ ਦੇ ਉੱਤੇ ਦੀ ਲੰਘਦੀ ਹੈ। ਇਸ ਦੇ ਅੱਗੇ ਸਾਡੀ ਵਿੱਦਿਅਕ ਸੰਸਥਾ ਵੀ ਪੈਂਦੀ ਹੈ, ਏਐਸ ਕਾਲਜ ਪੈਂਦਾ ਸਾਡਾ, ਹੋਰ ਵੀ ਕਈ ਵਸੋਂ ਵੀ ਬਹੁਤ ਹੈ ਇਹਨੂੰ ਪੁਲ ਨੂੰ ਪਾਰ ਕਰਕੇ। ਇਹਦੀ ਹਾਲਤ ਸੀ ਜਿਹੜੀ ਪਿਛਲੇ ਕਾਫੀ ਸਮੇਂ ਤੋਂ ਇਹਦੀ ਰਿਪੇਅਰ ਮੰਗਦਾ ਸੀ ਇਹ ਪੁਲ। ਜਗ੍ਹਾ ਜਗ੍ਹਾ ਵੱਡੇ ਵੱਡੇ ਇਹਦੇ 'ਚ ਖੱਡੇ ਪੈ ਚੁੱਕੇ ਸੀ। ਇਹਦੀ ਟੋਟਲ ਜਾਣੀ ਕਿ ਇਹਦਾ ਪੈਚ ਵਰਕ ਵੀ ਮੰਗਦਾ ਸੀ ਤੇ ਆਉਣ ਵਾਲੇ ਸਮੇਂ 'ਚ ਇਹਦੀ ਰੀਕਾਰਪੇਟਿੰਗ ਵੀ ਮੰਗਦਾ ਸੀ। ਸੋ ਇਹਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਮੇਰੇ ਨਾਲ ਅੱਜ ਏਡੀਸੀ ਸ਼ਿਖਾ ਭਗਤ ਜੀ ਵੀ ਖੜੇ ਨੇ, ਮੇਰੇ ਨਾਲ ਅੱਜ ਐਸਡੀਐਮ ਖੰਨਾ ਡਾਕਟਰ ਬਲਜਿੰਦਰ ਢਿੱਲੋਂ ਜੀ ਵੀ ਖੜੇ ਨੇ, ਪੀਡਬਲਯੂਡੀ ਦੇ ਡਿਪਾਰਟਮੈਂਟ ਤੋਂ ਸਾਡੇ ਸਾਰੇ ਜਿਹੜੇ ਅਫਸਰ ਨੇ ਉਹ ਪਹੁੰਚੇ ਹੋਏ ਨੇ ਉਰੇ। ਤੇ ਅਸੀਂ ਇਮੀਡੀਏਟਲੀ ਇਹਦੇ ਤੇ ਮੈਜ਼ਰ ਲਿੱਤਾ। ਇਹਦੇ ਤੇ ਅਸੀਂ ਬੜੀ ਇਹਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਹੁਕਮ ਨਿਰਦੇਸ਼ ਜਾਰੀ ਕਰਤੇ ਔਰ ਅੱਜ ਤਰੀਕ ਹੈਗੀ ਹੈ 27 ਤਰੀਕ, 27 ਅਪ੍ਰੈਲ, ਮਤਲਬ ਕਿ ਅਗਲੇ ਹੀ ਦਿਨ 28 ਅਪ੍ਰੈਲ ਨੂੰ, ਭਾਵ ਕੱਲ ਤੋਂ ਇਹਦੀ ਟੋਟਲ ਰਿਪੇਅਰ ਮੇਨਟੇਨੈਂਸ ਦਾ ਕੰਮ ਚੱਲ ਪੂਗਾ। ਚੰਗੀ ਤਰ੍ਹਾਂ ਇਹਦੀ A to Z ਸਫਾਈ ਕਰਾ ਕੇ ਔਰ ਜਿਹੜੇ ਇਹਦੇ ਜਿੰਨੇ ਜਿੱਡੇ ਵੱਡੇ ਖੱਡੇ ਨੇ, ਉਹਨਾਂ ਨੂੰ ਪ੍ਰੋਪਰ ਕਲੀਨ ਕਰਾ ਕੇ ਉਹਦੀ ਜਿਹੜੀ ਰੀਕਾਰਪੇਟਿੰਗ ਉਹਦੇ ਤੇ ਜਾਣੀ ਕਿ ਉਹਦੀ ਰਿਪੇਅਰ ਕੀਤੀ ਜਾਊਗੀ ਟੋਟਲ। ਤੇ ਇਹਦਾ ਜਿਹੜਾ ਐਸਟੀਮੇਟ ਹੈ, ਉਹ ਐਸਟੀਮੇਟ ਜਿਹੜਾ ਹੈ ਸਰਕਾਰ ਪਾਸੋਂ ਭੇਜ ਚੁੱਕੇ ਹਾਂ ਅਸੀਂ ਤੇ ਨਾਲ ਦੀ ਨਾਲ ਉਹ ਵੀ ਕਲੀਅਰ ਕਰਕੇ ਕੁਝ ਹੀ ਸਮੇਂ ਦੇ ਵਿੱਚ ਅਸੀਂ ਇਹਦੀ ਜਿਹੜੀ ਰੀਕਾਰਪੇਟਿੰਗ ਹੈ ਇੱਕ ਵਾਰ ਤੋਂ ਨਵੇਂ ਸਿਰੇ ਤੋਂ ਉਹ ਵੀ ਕਰਵਾਵਾਂਗੇ।
ਸਰ, ਹੋਰ ਕੀ ਕੀ ਨਿਰੀਖਣ ਹੋ ਗਿਆ? ਕਿਉਂਕਿ ਕਈ ਵਾਰ ਹੋ ਚੁੱਕਿਆ, ਤੁਹਾਡੀ ਸਰਕਾਰ ਤੋਂ ਪਹਿਲਾਂ ਵੀ ਕਾਫੀ ਜ਼ਿਆਦਾ ਉਰੇ ਇੰਸਪੈਕਸ਼ਨ ਹੋਇਆ ਸੀ, ਕਹਿੰਦੇ ਸੀ ਪੁਲ ਦੇ ਨਿਰਮਾਣ 'ਚ ਵੀ ਕਾਫੀ ਕਮੀਆਂ ਸੀ।
ਐਕਚੁਅਲ 'ਚ ਜਦੋਂ ਇਹਦੀ ਬਣਤਰ ਹੋਈ ਹੈ, ਉਦੋਂ ਸਾਡੀ ਸਰਕਾਰ ਹੈ ਨਹੀਂ ਸੀ। ਇਹਦੀਆਂ ਪੁਰਾਣੀਆਂ ਸਰਕਾਰਾਂ ਦੇ ਟਾਈਮ 'ਚ ਬਣਤਰ ਇਹ ਗਲਤ ਕਰਵਾਤੀ ਇਹਨਾਂ ਨੇ, ਉਦੋਂ ਧਿਆਨ ਨਹੀਂ ਦਿੱਤਾ ਕਿਸੇ ਨੇ।
ਸੋ ਆਏ ਸਾਲ ਇਹ ਕੋਈ ਨਾ ਕੋਈ ਇਹਦੇ 'ਚ ਆਹੀ ਜੀ ਟੁੱਟ ਭੱਜ ਹੋ ਜਾਂਦੀ ਹੈ, ਜਿਹਦੀ ਸਾਨੂੰ ਫਿਰ ਰਿਪੇਅਰ ਮੇਨਟੇਨੈਂਸ ਕਰਵਾਉਣੀ ਪੈਂਦੀ ਹੈ। ਇੱਕ ਵਾਰ ਤਾਂ ਤੁਸੀਂ ਦੇਖਿਆ ਹੋਣਾ, ਜਦੋਂ ਆਪਾਂ ਇਹ ਸਾਲ 2021 ਦੀ ਗੱਲ ਹੈ ਕਿ ਇਹਦੇ ਵਿੱਚ ਇਹਦੀ ਮੇਜਰ ਰਿਪੇਅਰ ਹੋਈ ਸੀ, ਇਹਦੇ ਵਿੱਚ ਪੂਰੇ ਦਾ ਪੂਰਾ ਇੱਕ ਖੱਡਾ ਹੀ ਹੋ ਗਿਆ ਸੀ ਤੇ ਉਹ ਫਿਰ ਉਰੇ ਬੰਦ ਕਰਕੇ ਉਹ ਸਾਰੀ ਦੀ ਸਾਰੀ ਦੁਬਾਰਾ ਤੇ ਕੰਕਰੀਟ ਦਾ ਪੈਚ ਵਰਕ ਕੀਤਾ ਗਿਆ ਸੀ ਇਹਦੇ। ਸੋ ਹੁਣ ਜਿਵੇਂ ਹੈ ਇਹਨੂੰ ਹੁਣ ਤਾਂ ਦੇਖੋ ਇਹ ਢਾਹ ਕੇ ਤਾਂ ਨਵੇਂ ਸਿਰੋਂ ਬਣਨਾ ਨਹੀਂ, ਕਿਉਂਕਿ ਬੜੇ ਵੱਡੇ ਪ੍ਰੋਜੈਕਟ ਨੇ। ਸੋ ਫਿਲਹਾਲ ਦੀ ਤੌਰ ਤੇ ਉੱਤੇ ਜਿਹੜੀ ਇਹਦੀ ਅਸੀਂ ਸਾਰੀ ਮੇਜਰ ਰਿਪੇਅਰ ਕਰਾ ਰਹੇ ਹਾਂ। ਰਿਪੇਅਰ ਕਰਾਉਣ ਤੋਂ ਬਾਅਦ ਇਹਦੀ ਅਸੀਂ ਰੀਕਾਰਪੇਟਿੰਗ ਵੀ ਕਰਾ ਦਾਂਗੇ ਤੇ ਇਹਦੇ ਨਾਲ ਸਾਡਾ ਜਿਹੜਾ ਐਟ ਲੀਸਟ ਨਹੀਂ ਤਾਂ ਜਿਹੜਾ ਲਾਈਨੋਂ ਪਾਰ ਵਸੋਂ ਹੈ ਜਾਂ ਜਿਹੜੇ ਉਰੋਂ ਰੋਡ ਤੋਂ ਦੀ ਇੰਨੀ ਹਜ਼ਾਰਾਂ ਟ੍ਰੈਫਿਕ ਲੰਘਦੀ ਹੈ, ਇਹਨੂੰ ਬਹੁਤ ਵੱਡਾ ਜਾਣੀ ਕਿ ਇੱਕ ਜਿਹਨੂੰ ਕਹਿ ਲਓ ਫਾਇਦਾ ਮਿਲੂਗਾ।
ਇਹ ਕਨਫਰਮ ਵੀ ਕਰੂੰਗਾ ਜਿਹੜੀ ਟ੍ਰੈਫਿਕ ਆ ਉਰੇ, ਜਿਵੇਂ ਇਹਨੂੰ ਰੋਕ ਕੇ ਕਿਵੇਂ ਹੋਊਗਾ ਜੀ ਉਹਦਾ?
ਦੇਖੋ, ਉਹ ਤਾਂ ਡਿਪਾਰਟਮੈਂਟ ਨੇ ਜਦੋਂ ਪ੍ਰਸ਼ਾਸਨ ਨੇ ਆਪ ਹੀ ਕਰ ਲੈਣਾ, ਜਦੋਂ ਇਹਦਾ ਰਿਪੇਅਰ ਮੇਨਟੇਨੈਂਸ ਦਾ ਕੰਮ ਚੱਲਦਾ, ਉਹਨਾਂ ਦਾ ਬਹੁਤ ਤਜਰਬਾ ਹੁੰਦਾ। ਉਹ।